baba rodu ji ਦੇ ਮੇਲੇ 'ਤੇ ਵੱਖ ਵੱਖ ਥਾਵਾਂ 'ਤੇ ਵੱਖ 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 ਸੰਗਤਾਂ ਵੱਲੋਂ ਵੱਖ ਵੱਖ ਤਰ੍ਹਾਂ ਦੇ ਪਕਵਾਨ ਬਣਾਏ ਗਏ, ਲੰਗਰ, ਠੀਕ ਆ ਜੀ, ਚਾਹ, ਕੌਫੀ, ਪਕੌੜਿਆਂ ਦਾ ਲੰਗਰ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਗਿਆ, ਜਲ ਦਾ ਪ੍ਰਬੰਧ ਕੀਤਾ ਗਿਆ, ਜਲ ਜੀਰੇ ਦਾ, ਸ਼ਿਕੰਜਵੀਆਂ ਦਾ, ਨਿੰਬੂ ਪਾਣੀਆਂ ਦਾ ਨਾ। ਅਤੇ ਇਸੇ ਤਰ੍ਹਾਂ ਹੀ ਪਿੰਡ ਦੇ ਸਹਿਯੋਗ ਨਾਲ ਕਾਉਂਕੇ ਕਲਾਂ ਦੇ ਪਿੰਡ ਦੇ ਮੁੰਡਿਆਂ ਨੇ ਅਤੇ ਗੁਰੂਸਰ ਪਿੰਡ ਦੇ ਮੁੰਡਿਆਂ ਨੇ ਲੰਗਰ ਵਗੈਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਾਏ। ਗੁਰੂਸਰ ਦੇ ਮੁੰਡਿਆਂ ਨੇ ਫਰੂਟ ਚਾਟ ਦੀ ਸੇਵਾ ਕੀਤੀ ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਨਾਲ, ਪੰਚਾਇਤ ਦੇ ਸਹਿਯੋਗ ਨਾਲ ਅਤੇ ਮੋਹਤਬਾਰ ਸਹਿਯੋਗ ਅਤੇ ਮੋਹਤਬਾਰ ਬੰਦਿਆਂ ਦੇ ਸਹਿਯੋਗ ਨਾਲ ਅਤੇ ਸੇਵਾਦਾਰਾਂ ਦੇ ਸਹਿਯੋਗ ਨਾਲ। ਇਸੇ ਤਰ੍ਹਾਂ ਕਾਉਂਕੇ ਕਲਾਂ ਦੇ ਮੁੰਡਿਆਂ ਨੇ ਵੀ ਪੰਚਾਇਤ ਦੇ ਸਹਿਯੋਗ ਨਾਲ, ਨਗਰ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਅਤੇ ਔਰ ਸੇਵਾਦਾਰਾਂ ਦੇ ਸਹਿਯੋਗ ਨਾਲ ਚਾਹ ਪਕੌੜਿਆਂ ਦਾ ਲੰਗਰ ਲਗਾਇਆ ਗਿਆ। ਪਕੌੜਿਆਂ ਦਾ ਡਾਂਗੀਆਂ ਅੱਡੇ ਦੇ ਵਿੱਚ ਪਿਛਲੇ ਪਾਸੇ ਸਕਾ ਪਾਣੀ ਦਾ ਪ੍ਰਬੰਧ ਕੀਤਾ ਪਿਆ, ਫਰੂਟ ਚਾਟ ਦਾ ਪ੍ਰਬੰਧ ਕੀਤਾ ਗਿਆ ਗੁਰੂਸਰ ਦੇ ਮੁੰਡਿਆਂ ਵੱਲੋਂ। ਅਤੇ ਇੱਥੇ ਕਾਉਂਕੇ ਕਲਾਂ ਵਿ ਪਿੰਡ ਦੇ ਵਿੱਚ ਬਾਬਾ ਰੋਡੂ ਜੀ ਦੀ ਸਮਾਧ ਬਣੀ ਹੋਈ ਹੈ ਜੀ। ਅਤੇ ਪਹਿਲਾਂ ਜਦੋਂ ਬਾਬਾ ਜੀ ਪੂਰੇ ਹੋਏ ਸਨ ਅਤੇ ਉਸ ਵਕਤ ਬਾਬਾ ਰੋਡੂ ਜੀ ਦੀ ਦੇਹ ਦੇਹ ਦਾ ਸੰਸਕਾਰ ਕਰ ਦਿੱਤਾ ਗਿਆ ਸੀ, ਪਰ ਫੁੱਲ ਨਹੀਂ ਸੀ ਚੁਗੇ ਅਤੇ ਫਿਰ ਬਾਬਾ ਜੀ ਦੀ ਉੱਥੇ ਸਮਾਧ ਬਣਾ ਦਿੱਤੀ ਗਈ ਸੀ ਬਾਬਾ ਜੀ ਦੀ ਕਾਉਂਕੇ ਕਲਾਂ ਪਿੰਡ ਦੇ ਵਿੱਚ, ਜੋ ਜੋ ਕਿ ਡਾਂਗੀਆਂ ਅੱਡੇ ਦੇ ਵਿੱਚ ਮੌਜੂਦ ਆ ਬਾਬਾ ਜੀ ਦੀ, ਬਾਬਾ ਰੋਡੂ ਜੀ ਦੀ ਜਗ੍ਹਾ। ਅਤੇ ਕਿਹਾ ਜਾਂਦਾ ਕਿ ਵੀ ਇੱਥੇ ਕਿਸੇ ਪਿੰਡ ਦੇ ਪਿੰਡ ਦੇ ਬੰਦੇ ਦੇ ਵਿੱਚ, ਯਾਨੀ ਕਿ ਕਾਉਂਕੇ ਕਲਾਂ ਦੇ ਵਿੱਚ ਰਹਿਣ ਵਾਲੇ ਬੰਦੇ ਸੀ, ਕੋਈ ਪਰਿਵਾਰ ਸੀ ਕੋਈ, ਉਹਨਾਂ ਦੇ ਪਰਿਵਾਰ ਦੇ ਵਿੱਚ ਪਹਿਲਾਂ ਬੱਚਾ ਨਹੀਂ ਸੀ ਹੋ ਰਿਹਾ ਅਤੇ ਫਿਰ ਜਦੋਂ ਬੱਚਾ ਹੋਇਆ ਤਾਂ ਫਿਰ ਉਹ ਨਾਲੇ ਖੁਸ਼ੀ ਨਾਲ ਬੰਦਾ ਨੱਚਦਾ ਟੱਪਦਾ ਕਹਿ ਲਈਏ ਨਾ, ਅਤੇ ਬਾਬਾ ਜੀ ਕੋਲ ਪਹੁੰਚਿਆ ਅਤੇ ਬਾਬਾ ਜੀ ਕੋਲ ਉੱਥੇ ਸੰਗਤ ਬੈਠੀ ਸੀ ਅਤੇ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਮੰਗੋ ਕੀ ਮੰਗਦੇ ਆ, ਹੈ ਨਾ। ਅਤੇ ਬਾਕੀ ਤੁਸੀਂ ਜਗ੍ਹਾ ਜਗ੍ਹਾ ਦਰਸ਼ਨ ਕਰੋ, ਜਗ੍ਹਾ ਬਹੁਤ ਸੋਹਣੀ ਬਣੀ ਹੋਈ ਹੈ ਅਤੇ ਬਾਬਾ ਜੀ ਦੇ ਸਰੂਪ ਵੀ ਇੱਥੇ ਬਿਰਾਜਮਾਨ ਬਣਾਏ ਹੋਏ ਆ ਜੀ ਸਰੂਪ, ਅਤੇ ਸਰੂਪਾਂ ਦੇ ਆਪਾਂ ਦਰਸ਼ਨ ਮੇਲੇ ਕਰ ਰਹੇ ਹਾਂ ਵਿੱਚ ਬਾਬਾ ਰੋਡੂ ਜੀ ਦੇ। ਅਤੇ ਜਗ੍ਹਾ ਬਹੁਤ ਸੋਹਣੀ ਬਣੀ ਹੋਈ ਆ ਨਾ, ਅਤੇ ਕਿਆ ਬਾਤਾਂ ਹੀ ਆ। ਅਤੇ ਸ਼ਰਾਬ ਚੜ੍ਹਦੀ ਆ, ਹਰ ਇੱਕ ਸੁੱਖ ਮਨੋਕਾਮਨਾ ਇੱਥੇ ਪੂਰੀ ਹੁੰਦੀ ਆ। ਅਤੇ ਕਹਿ ਦਈਏ ਵੀ ਉਦੋਂ ਜਦੋਂ ਬਾਬਾ ਜੀ ਜਦੋਂ ਇੱਥੇ ਬੰਦੇ ਜਦੋਂ ਬਾਬਾ ਜੀ ਕੋਲ ਪਹੁੰਚੇ ਤਾਂ ਉਹਨਾਂ ਦੇ ਪਰਿਵਾਰ ਦੇ ਜਦੋਂ ਉਹਨਾਂ ਦੇ ਘਰੇ ਬੱਚੇ ਨੇ ਜਨਮ ਲਿਆ ਤਾਂ ਜਨਮ ਲੈਣ ਤੋਂ ਬਾਅਦ ਉਹਦੀ ਖੁਸ਼ੀ ਹੋਈ। ਅਤੇ ਬਾਕੀ ਐਂ ਜਿਹੜਾ ਬੰਦਾ ਜ਼ਿਆਦਾ ਓਵਰਲੋਡ ਹੋ ਜਾਂਦਾ ਜੀ, ਫਿਰ ਇੱਦਾਂ ਇੱਦਾਂ ਵੀ ਹੋ ਜਾਂਦਾ, ਲੜਾਈ ਝਗੜੇ ਵੀ ਹੁੰਦੇ ਆ ਜਦੋਂ ਬੰਦਾ ਓਵਰਲੋਡ ਹੋ ਜਾਂਦਾ ਸ਼ਰਾਬ ਪੀ ਕੇ, ਹੈ ਨਾ, ਤਾਂ ਇੱਦਾਂ ਵੀ ਹੋ ਜਾਂਦਾ ਅਤੇ ਖਤਰੇ ਵਾਲੀ ਗੱਲ ਵੀ ਆ, ਸੱਟ ਫੇਟ ਵੀ ਵੱਜ ਸਕਦੀ ਆ। ਅਤੇ ਆਪਾਂ ਫੇਰ ਮੁੜ ਚੱਲਦੇ ਹਾਂ ਜੀ ਇਤਿਹਾਸ ਵੱਲ ਨੂੰ।
ਅਤੇ ਜਿਵੇਂ ਆਪਾਂ ਨੂੰ ਬਜ਼ੁਰਗ ਦੱਸਦੇ ਆ। ਅਤੇ ਜੋ ਬਾਬਾ ਜੀ ਕੋਲ ਉਹ ਪਰਿਵਾਰ ਦੇ ਬੰਦੇ ਪਹੁੰਚੇ ਤਾਂ ਬਾਬਾ ਜੀ ਨੂੰ ਕਹਿੰਦੇ, ਬਾਬਾ ਜੀ ਦੱਸੋ ਕੀ ਚਾਹੀਦਾ? ਉਹ ਕਹਿੰਦਾ ਮੈਨੂੰ ਕੁਛ ਨਹੀਂ ਚਾਹੀਦਾ।
ਨੱਚਣ ਟੱਪਣ ਨੂੰ ਐਨ ਕਿਆ ਸੀਨ, ਕਿਆ ਬਾਤਾਂ, ਘੈਂਟ ਗੱਲਬਾਤ ਹੋਈ ਪਈ ਹੈ ਨਾ।
ਪਰ ਉੱਥੇ ਕੋਲੇ ਬੰਦੇ ਬੈਠੇ ਸੀ, ਕਹਿੰਦੇ ਵੀ ਇਸ ਜਿਹੇ ਮੌਕੇ 'ਤੇ ਫਿਰ ਬਾਈ ਜੀ ਕਹਿੰਦੇ ਵੀ ਵੀ ਇੱਕ ਹੀ ਚੀਜ਼ ਚੱਲਦੀ ਆ, ਤੁਹਾਨੂੰ ਪਤਾ ਹੀ ਆ ਖੁਸ਼ੀ ਦੇ ਮੌਕੇ 'ਤੇ।
ਐ ਬੀਨ ਵਜਾਈ ਫਿਰਦਾ, ਦੇਖਿਆ ਪੂਰਾ ਕੰਮ ਚੱਕਿਆ ਹੋਇਆ। ਬਾਕੀ ਬਈ ਮੇਲੇ ਦਾ ਬਈ ਆਉਂਦਾ ਆਨੰਦ ਆ, ਜ਼ਰੂਰ ਆਇਆ ਕਰੋ ਹਰੇਕ ਸਾਲ, ਸਾਰੇ ਹੀ ਸੰਗਤਾਂ ਜ਼ਰੂਰ ਪਹੁੰਚਿਆ ਕਰੋ, ਪਰ ਉਸ ਹਿਸਾਬ ਨਾਲ ਰਿਹਾ ਕਰੋ ਵੀ ਮੇਲੇ ਦਾ ਆਨੰਦ ਵੀ ਲਿਆ ਜਾਵੇ, ਰੌਣਕ ਮੇਲਾ ਵੀ ਦੇਖਿਆ ਜਾਵੇ ਅਤੇ ਗਾਉਣ ਵਜਾਉਣ ਵੀ ਦੇਖਿਆ ਜਾਵੇ।
ਬਾਕੀ ਬਈ ਮੇਲੇ ਦਾ ਬਈ ਬੋਤਲ ਲੈ ਕੇ ਆਇਆ ਸੀ ਇੱਕ ਸ਼ਰਾਬ ਦੀ ਉੱਥੇ ਜਗ੍ਹਾ ਦੇ ਉੱਤੇ, ਅਤੇ ਫਿਰ ਬਾਬਾ ਜੀ ਨੇ ਪ੍ਰਵਾਨ ਕੀਤੀ ਸੀ ਅਤੇ ਕਿਹਾ ਸੀ ਤੇਰੀ ਇੱਕ ਬੋਤਲ ਸਵਾ ਲੱਖ ਦੇ ਬਰਾਬਰ ਆ। ਅਤੇ ਫਿਰ ਤਾਂ ਫਿਰ ਉਹ ਤੋਂ ਬਾਅਦ 'ਚ ਇੱਥੇ ਮੇਲਾ ਲੱਗਣ ਲੱਗ ਗਿਆ। ਅਤੇ ਬਾਬਾ ਜੀ ਤੋਂ ਬਾਅਦ ਅਤੇ ਸ਼ਰਾਬ ਫਿਰ ਜਾਣੀ ਕਿ ਇੱਥੇ ਆਉਣ ਲੱਗ ਗਈ।
ਹੁਣ ਆਹ ਦੇਖ ਲਓ ਯਾਰ ਕੀ ਕੁਛ ਹੁੰਦਾ ਨਾ, ਹੈ ਨਾ ਮੇਲੇ ਦੀਆਂ ਹੁਣ ਆਪਾਂ ਝਲਕੀਆਂ ਦਿਖਾਉਣ ਲੱਗੇ ਹਾਂ ਵੀ ਸੰਗਤ ਆ ਜਿਹੜੀ ਇੰਨਾ ਕੁਛ ਕਰਦੀ ਆ, ਇੰਨਾ ਕੁਛ ਹੁੰਦਾ, ਇੰਨਾ ਰੌਣਕ ਮੇਲਾ ਇੱਥੇ ਲੱਗਦਾ ਵਾ।
ਸ਼ਰਧਾ ਭਾਵਨਾ ਨਾਲ ਲੋਕ ਸ਼ਰਾਬ ਲੈ ਕੇ ਆਉਂਦੇ ਆ, ਚੜ੍ਹਦੀ ਆ। ਅਤੇ ਉੱਥੇ ਇੱਕ ਨਾ ਥਾਂ ਜਗ੍ਹਾ ਬਣੀ ਹੋਈ ਆ ਜੀ ਸਾਈਡਾਂ ਦੇ ਉੱਤੇ, ਜਦੋਂ ਆਪਾਂ ਤੁਹਾਨੂੰ ਜਗ੍ਹਾ ਦਿਖਾਈ ਅੰਦਰ, ਉੱਥੇ ਆਪਾਂ ਸ਼ਰਾਬ ਪਾ ਦਿੰਦੇ ਹਾਂ ਥੋੜ੍ਹੀ ਜਿਹੀ, ਅਤੇ ਬਾਕੀ ਬਾਹਰ ਆਪਾਂ ਲੋਕਾਂ ਦੇ ਵਿੱਚ, ਸੰਗਤਾਂ ਦੇ ਵਿੱਚ ਪਰਤਾ ਦਿੰਦੇ ਹਾਂ ਜਿਹੜਾ ਉੱਥੇ ਮੇਲਾ ਦੇਖਣ ਆਉਂਦੇ ਆ।
ਜ਼ਰੂਰ ਪਹੁੰਚਿਆ ਕਰ, ਦੇਖਿਆ ਕਰੋ ਆ ਕੇ। ਅਤੇ ਕਈ ਵੀਰ ਭਰਾਵਾਂ ਨੂੰ ਗੁੱਸਾ ਵੀ ਲੱਗੂਗਾ, ਪਰ ਬਾਈ ਬਣ ਕੇ ਹਿਸਾਬ ਸਿਰ ਨਾਲ ਠੀਕ ਰਹਿੰਦਾ ਵਾ, ਫਿਰ ਮੁੜ ਕੇ ਜਾਨੀ ਮਾਲ ਨੁਕਸਾਨ ਵੀ ਹੁੰਦਾ ਵਾ।
ਉੱਦਾਂ ਵੀ ਡੇਲੀ ਸ਼ਾਮ ਨੂੰ ਉੱਥੇ ਸ਼ਾਬ ਸ਼ਰਾਬ ਪਰਤਾਈ ਜਾਂਦੀ ਆ, ਜਿਹੜਾ ਮਰਜ਼ੀ ਜਾ ਕੇ ਛਕ ਸਕਦਾ ਸ਼ਰਾਬ ਜਾਣੀ ਕਿ ਉਹ ਹੈ ਨਾ, ਠੀਕ ਹੈ।
ਆਪਾਂ ਇੱਕ ਵੀਡੀਓ ਵਿੱਚ ਪਾਈ ਨਹੀਂ ਹੈਗੀ ਕਿ ਐਕਸੀਡੈਂਟ ਵੀ ਹੋ ਗਿਆ ਸੀਗਾ। ਅਤੇ ਦੇਖਿਆ ਜਾਵੇ ਜੇ ਰਾਤ ਗਰੁੱਪਾਂ ਦੇ ਵਿੱਚ ਵੀਡੀਓ ਘੁੰਮੀ ਜਾਂਦੀ ਹੈ।
ਅਤੇ ਜੇ ਕਿਸੇ ਨੇ ਬੋਤਲ ਚੜ੍ਹਾਉਣੀ ਆ, ਆਪਦੀ ਬੋਤਲ ਵੀ ਚੜ੍ਹਾ ਸਕਦਾ ਜਾ ਕੇ, ਚਾਹੇ ਪੇਟੀ ਆ, ਜਿਹੜੇ ਜਿਹੜਾ ਮਰਜ਼ੀ ਜਾ ਸਕਦਾ। ਅਤੇ ਸਿਰਫ ਸਾਲ ਦੇ ਵਿੱਚ ਇੱਕ ਦਿਨ ਬੀਬੀਆਂ ਦਾ ਮੇਲਾ ਹੁੰਦਾ ਵਾ ਅਤੇ ਬਾਕੀ ਸਾਰਾ ਸਾਲ ਬੰਦੇ ਜਾ ਸਕਦੇ ਆ, ਕੋਈ ਚੱਕਰ ਨਹੀਂ ਗਾ। ਵੈਸੇ ਬੀਬੀਆਂ ਭੈਣਾਂ ਵੀ ਜਦੋਂ ਮਰਜ਼ੀ ਜਾਣ, ਕੋਈ ਰੋਕ ਟੋਕ ਨਹੀਂ ਹੈ, ਜਦੋਂ ਮਰਜ਼ੀ ਜਾ ਕੇ ਮੱਥਾ ਟੇਕ ਕੇ ਆਉਣ। ਯਾਨੀ ਕਿ ਸਿਰਫ ਮੇਲੇ ਦੇ ਖਾਸ ਮੇਲੇ ਦੇ ਵਿੱਚ, ਮੇਲੇ ਦੇ ਦਿਨਾਂ ਦੇ ਵਿੱਚ ਸਿਰਫ ਇੱਕ ਦਿਨ ਬੀਬੀਆਂ ਦਾ ਰੱਖਿਆ ਹੁੰਦਾ ਅਤੇ ਫਿਰ ਇੱਕ ਦਿਨ ਬੰਦਿਆਂ ਦਾ ਰੱਖਿਆ ਹੁੰਦਾ ਵਾ। ਅਤੇ ਜਿਵੇਂ ਇਸ ਸਾਲ ਪੰਜ ਤਰੀਕ ਨੂੰ ਬੀਬੀਆਂ ਦਾ ਸੀਗਾ ਮੇਲਾ ਅਤੇ ਛੇ ਤਰੀਕ ਨੂੰ ਬੰਦਿਆਂ ਦਾ ਬੰਦਿਆਂ ਦਾ ਸੀਗਾ ਮੇਲਾ। ਅਤੇ ਗਾਉਣ ਵਜਾਉਣ ਅਤੇ ਸਿੰਗਰ ਵਗੈਰਾ ਆਏ ਹੋਏ ਸੀਗੇ ਅਤੇ ਸਾਰਿਆਂ ਨੇ ਆਨੰਦ ਲਿਆ। ਬਾਕੀ ਤੁਸੀਂ ਦੇਖੋ ਫਰੂਟ ਚਾਟ ਦੀ ਸੇਵਾ ਚੱਲ ਰਹੀ ਹੈ ਕੱਟ ਕਟੀਏ ਦੀ ਗੁਰੂਸਰ ਪਿੰਡ ਦੇ ਮੁੰਡਿਆਂ ਵੱਲੋਂ।
ਧੰਨ baba rodu ji.
ਅਤੇ ਬਾਕੀ ਐਂ ਜੇ ਕਿਸੇ ਵੀਰ ਭਰਾ ਨੇ ਵੀਡੀਓ ਕਰਵਾਉਣੀ, ਆਪਾਂ ਵੀਡੀਓ ਤੁਸੀਂ ਸਾਡੇ ਨੂੰ ਵੀ ਅਠਾਨਵੇਂ ਇੱਕ ਅਠਤਾਲੀ ਸੱਤ ਡਬਲ ਜ਼ੀਰੋ ਇਕਤਾਲੀ ਦੇ ਉੱਤੇ ਵੀਰੇ ਕਾਲ ਕਰਕੇ ਬੁਲਾ ਸਕਦੇ ਹਾਂ। ਕੈਮਰੇ ਦੇ ਨਾਲ ਵੀਡੀਓ ਬਣਾਈ ਜਾਊਗੀ। ਜੇ ਕੁਛ ਆਪਾਂ ਇਤਿਹਾਸ ਬਾਰੇ ਜਾਂ ਉੱਦਾਂ ਕੁਛ ਬੋਲ ਦਈਏ ਤਾਂ ਵੀਰੇ ਖਿਮਾ ਦੇ ਜਾਚਕ ਹਾਂ। ਅਤੇ ਬਾਕੀ ਜਿਵੇਂ ਸਾਨੂੰ ਦੱਸਿਆ ਵਾ ਉੱਦਾਂ ਤੁਹਾਨੂੰ ਆਪਾਂ ਦੱਸ ਰਹੇ ਹਾਂ ਜਿੱਦਾਂ ਸਾਨੂੰ ਪਤਾ ਲੱਗਿਆ ਸੀ। ਅਤੇ ਹੋਰ ਵੀ ਆਪਾਂ ਵੀਡੀਓ ਵਗੈਰਾ ਦੇਖਦੇ ਹਾਂ, ਉਹਨਾਂ ਵੀਡੀਓ ਦੇ ਵਿੱਚ ਵੀ ਇੱਦਾਂ ਹੀ ਦੱਸਿਆ ਗਿਆ ਜਿੱਦਾਂ ਤੁਹਾਨੂੰ ਆਪਾਂ ਦੱਸ ਰਹੇ ਹਾਂ। ਅਤੇ ਬਾਕੀ ਆਹ ਦੇਖ ਲਓ, ਡਾਂਗੀਆਂ ਅੱਡੇ ਦੇ ਵਿੱਚ ਜਗ੍ਹਾ ਬਣੀ ਹੋਈ ਹੈ ਜੀ, ਡਾਂਗੀਆਂ ਅੱਡਾ ਵੱਜਦਾ, ਕਾਉਂਕੇ ਕਲਾਂ ਪਿੰਡ ਆ ਜੀ ਮੇਨ, ਕਾਉਂਕੇ ਕਲਾਂ ਪਿੰਡ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਇਹ ਪਿੰਡ ਮੌਜੂਦ ਆ ਜੀ। ਕਾਉਂਕੇ ਕਲਾਂ ਪਿੰਡ ਅਤੇ ਡਾਂਗੀਆਂ ਵਾਲਾ ਅੱਡਾ ਵੱਜਦਾ ਜਿੱਥੇ ਇਹ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਆ ਜੀ। ਕਾਉਂਕੇ ਕਲਾਂ ਪਿੰਡ ਬਾਬਾ ਰੋਡੂ ਜੀ ਦੀ ਜਗ੍ਹਾ ਬਣੀ ਹੋਈ ਆ। ਬਾਕੀ ਤੁਸੀਂ ਦੇਖ ਲਓ, ਇਹ ਮੇਲਾ ਸੀ ਜਿਹੜਾ ਛੇ ਤਰੀਕ ਦਾ ਦਿਨ ਸੁਬਾਹ ਦੇ ਟਾਈਮ ਦਾ ਸਾਢੇ ਕੁ ਛੇ ਦੇ ਵੱਜੇ ਹੋਏ ਆ ਅਤੇ ਕਾਫੀ ਸੰਗਤ ਪਹੁੰਚ ਚੁੱਕੀ ਆ ਸਾਢੇ ਛੇ ਵਜੇ।
ਆਪੋ ਆਪਣੀਆਂ ਬੋਤਲਾਂ ਲੈ ਕੇ, ਕੋਈ ਪੇਟੀਆਂ ਲੈ ਕੇ, ਸਭ ਦੀਆਂ ਆਪੋ ਆਪਣੀਆਂ ਇੱਥੇ ਜੀ ਮੁਰਾਦਾਂ ਪੂਰੀਆਂ ਹੁੰਦੀਆਂ, ਸੁੱਖਾਂ ਪੂਰੀਆਂ ਹੁੰਦੀਆਂ, ਜਿਹੜੀ ਮਰਜ਼ੀ ਸੁੱਖ ਸੁੱਖ ਲਓ, ਠੀਕ ਹੈ, ਹਰ ਇੱਕ ਸੁੱਖ ਇੱਥੇ ਪੂਰੀ ਹੋ ਜਾਂਦੀ ਆ। ਸੋ ਬੋਤਲ ਫਿਰ ਉਸ ਤੋਂ ਬਾਅਦ ਸੁੱਖ ਪੂਰੀ ਹੋਣ ਤੋਂ ਬਾਅਦ ਜਦੋਂ ਮਰਜ਼ੀ ਆ ਕੇ, ਜਦੋਂ ਤੁਹਾਡਾ ਟਾਈਮ ਲੱਗਦਾ, ਜਦੋਂ ਮਰਜ਼ੀ ਆ ਕੇ, ਸਵੇਰੇ, ਸ਼ਾਮ, ਦੁਪਹਿਰੇ, ਰਾਤ ਨੂੰ, ਸ਼ਾਮ ਨੂੰ, ਜਦੋਂ ਮਰਜ਼ੀ ਆ ਕੇ ਤੁਸੀਂ ਇੱਥੇ ਬੋਤਲਾਂ ਦੇ ਸਕਦੇ ਹੋ, ਆ ਕੇ ਪੇਟੀ ਦੇ ਸਕਦੇ ਹੋ, ਬੋਤਲਾਂ ਸ਼ਰਾਬ ਦੀਆਂ ਤੁਸੀਂ ਚੜ੍ਹਾ ਸਕਦੇ ਹੋ ਇੱਥੇ। ਬਾਕੀ ਤੁਸੀਂ ਜਗ੍ਹਾ ਦਾ ਦੇਖੋ ਕਿੰਨੀ ਸੋਹਣੀ ਬਣੀ ਹੋਈ ਆ। ਅਤੇ ਇਹ ਪਿਛਲੇ ਸਾਲ ਵਾਲੀ ਥੋੜ੍ਹੀ ਇੱਕ ਵਿੱਚੋਂ ਕੁਛ ਕੁ ਝਲਕੀਆਂ ਲਈਆਂ ਹੋਈਆਂ ਨੇ। ਅਤੇ ਇੱਕ ਆਪਾਂ ਹੋਰ ਗੱਲ ਤੁਹਾਨੂੰ ਕਹਾਂਗੇ ਵੀ ਸ਼ਰਾਬ ਥੋੜ੍ਹੀ ਜਿਹੀ ਵੀ ਘੱਟ ਪੀਆ ਕਰੋ ਜਿਹੜੇ ਬੰਦੇ ਇੱਥੇ ਆਉਂਦੇ ਆ ਮੇਲਾ ਦੇਖਣ, ਫਿਰ ਜਾਨੀ ਮਾਲੀ ਨੁਕਸਾਨ ਕਾਫੀ ਹੋ ਜਾਂਦਾ ਵਾ ਜਦੋਂ ਜ਼ਿਆਦਾ ਆਪਾਂ ਪੀ ਲੈਂਦੇ ਹਾਂ, ਜਦੋਂ ਆਪਾਂ ਓਵਰ ਹੋ ਜਾਂਦੇ ਆਪਾਂ ਹੈ ਨਾ, ਜਦੋਂ ਓਵਰ ਡੋਜ਼ ਹੋ ਜਾਂਦੇ ਨਾ, ਫਿਰ ਜ਼ਿਆਦਾ ਹੋ ਜਾਂਦਾ ਵਾ। ਇਹਨੂੰ ਹਿਸਾਬ ਸਾਰ ਨਹੀਂ ਠੀਕ ਰਹਿੰਦੀ ਆ ਇਹ, ਫਿਰ ਜਾਨੀ ਮਾਲੀ ਨੁਕਸਾਨ ਹੁੰਦੇ ਆ। ਫਿਰ ਆਪਾਂ ਖਬਰਾਂ ਵੀ ਦੇਖਦੇ ਹਾਂ ਵੀ ਫਲਾਨਾ ਬੰਦਾ ਨਹੀਂ ਪਿੰਡ ਪਹੁੰਚਿਆ, ਫਲਾਨਾ ਨਹੀਂ ਪਿੰਡ ਪਹੁੰਚਿਆ, ਜਾਂ ਵੀ ਫਲਾਨੀ ਥਾਂ 'ਤੇ ਜਾ ਕੇ ਬੰਦਿਆਂ ਦਾ ਐਕਸੀਡੈਂਟ ਹੋ ਗਿਆ। ਇਸ ਸਾਲ ਵੀ ਇੱਕ ਦੋ ਕੁ ਘਟਨਾਵਾਂ ਸਾਹਮਣੇ ਆਈਆਂ ਨੇ ਅਤੇ ਆਪਾਂ ਤੁਹਾਨੂੰ ਇਹੀ ਕਹਿੰਦੇ ਹਾਂ ਵੀ ਬਚੋ। ਅਤੇ ਜਾਂ ਜਦੋਂ ਪਤਾ ਵੀ ਆਪਾਂ ਵੀ ਉੱਥੇ ਜਾ ਕੇ ਹੈ ਨਾ ਮੇਲਾ ਦੇਖਣਾ ਵਾ ਅਤੇ ਸ਼ਰਾਬ ਵੀ ਜ਼ਿਆਦਾ ਪੀਣੀ ਆ ਨਾ, ਆਪਾਂ ਤਾਂ ਵੈਸੇ ਪੀਣੀ ਚਾਹੀਦੀ ਨਹੀਂ ਇੰਨੀ ਜ਼ਿਆਦਾ। ਆਨੰਦ ਲਓ ਆਪਦਾ, ਮੇਲਾ ਦੇਖੋ ਦੇਖੋ ਅਤੇ ਸੱਭਿਆਚਾਰਕ ਮੇਲਾ ਦੇਖੋ, ਗਾਣੇ ਵਜਾਉਣੇ ਵਜਾਉਣ ਵਜਾਉਣਾ ਸੁਣੋ ਅਤੇ ਮੱਥਾ ਜ਼ਰੂਰ ਟੇਕਿਆ ਕਰੋ ਆ ਕੇ, ਅਰਦਾਸ ਬੇਨਤੀ ਕਰਿਆ ਕਰੋ ਬਾਬਾ ਜੀ ਅੱਗੇ, ਅਤੇ ਹਰ ਇੱਕ ਸੁੱਖ ਪੂਰੀ ਹੁੰਦੀ ਆ।
ਫਰਿਆਦ ਕਰਿਆ ਕਰੋ, ਫਰਿਆਦ।
ਅਤੇ ਬਾਕੀ ਆਹ ਦੇਖੋ ਸਰੂਰ ਆ ਇੰਨਾ ਕੁ ਜ਼ਿਆਦਾ ਬਈ, ਜਾਣੀ ਕਿ ਵੀ ਆਹ ਬਾਬੇ ਦਾ ਹੀ ਜਾਣੀ ਕਿ ਕਹਿ ਲਈਏ ਵੀ ਚਮਤਕਾਰ ਕਹਿ ਲਈਏ, ਸ਼ਕਤੀ ਕਹਿ ਲਈਏ, ਵੀ ਇੰਨਾ ਜ਼ਿਆਦਾ ਸਰੂਰ ਹੋ ਜਾਂਦਾ ਲੋਕਾਂ ਦੇ ਵਿੱਚ ਹੈ ਨਾ, ਸੰਗਤਾਂ ਦੇ ਵਿੱਚ ਇੰਨਾ ਜ਼ਿਆਦਾ ਸਰੂਰ ਹੋ ਜਾਂਦਾ ਕਿ ਵੀ ਨੱਚਦੇ ਟੱਪਦੇ ਆ। ਉੱਦਾਂ ਵੀ ਬੰਦੇ ਸ਼ਰਾਬ ਪੀਂਦੇ ਹੀ ਆ, ਪਰ ਉੱਦਾਂ ਨਹੀਂ ਆਪਾਂ ਇੰਨਾ ਜ਼ਿਆਦਾ ਨੱਚਦੇ ਡੇਲੀ ਜੇ ਦੇਖਿਆ ਜਾਵੇ ਅਤੇ ਪਰ ਇਹ ਮੇਲੇ ਵਾਲੇ ਦਿਨ ਹੀ ਇੰਨਾ ਜ਼ਿਆਦਾ ਸਰੂਰ ਹੁੰਦਾ ਵਾ, ਜਾਣੀ ਕਹਿ ਲਈਏ ਵੀ ਮਨ ਨੂੰ ਮਨ ਦੇ ਅੰਦਰ ਖੁਸ਼ੀ।
ਦੇ ਵਿੱਚ ਜੋ ਪਿੰਡ ਆ ਜੀ ਕਾਉਂਕੇ। ਜਾਂ ਅੰਦਰ।
ਬਾਬਾ ਜੀ ਇੰਨੀਆਂ ਕੋਈ ਫੁਰਨਾ ਹੀ ਇੱਦਾਂ ਦਾ ਬਣ ਜਾਂਦਾ ਕਿ ਵੀ ਨੱਚਣ ਟੱਪਣ ਨੂੰ ਬੰਦੇ ਦਾ ਜੀਅ ਕਰਿਆ ਆਉਂਦਾ। ਬਾਕੀ ਸੇਵਾਦਾਰ ਹਰ ਸਾਲ ਸੇਵਾ ਕਰਦੇ ਆ, ਜਿਹੜੇ ਵੀਰ ਭਰਾ ਲੰਗਰ ਲਾਉਂਦੇ ਆ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਦੇ ਆ, ਜਾਂ ਫਰੂਟ ਚਾਟ ਦਾ, ਪਾਣੀ ਦਾ, ਛਬੀਲਾਂ ਦਾ ਹੈ ਨਾ, ਜੋ ਵੀ ਹੈ ਨਾ, ਜਿੰਨੇ ਵੀ ਪਕੌੜਿਆਂ ਦਾ ਲੰਗਰ ਹੁੰਦਾ ਜਿੱਦਾਂ ਵੀ ਉਹਦਾ ਪ੍ਰਬੰਧ ਕਰਦੇ ਆ, ਸਾਰੇ ਵੀਰਾਂ ਦਾ ਧੰਨਵਾਦ ਆ। ਹਰ ਸਾਲ ਲੰਗਰ ਲੱਗਦਾ ਵਾ। ਅਤੇ ਇੰਨਾ ਕੁ ਜ਼ਰੂਰ ਕਹਿੰਦੇ ਆ ਵੀ ਕਿਹਾ ਚੁੱਕਿਆ ਮਾਫ ਕਰਨਾ, ਪਰ ਇੰਨਾ ਕੁ ਜ਼ਰੂਰ ਕਿ ਵੀ ਆਪਦਾ ਓਨਾ ਕੁ ਰਿਹਾ ਕਰੋ ਜਿੰਨਾ ਕੁ ਬੰਦਾ ਘਰੇ ਸੁੱਖ ਸ਼ਾਂਤੀ ਦਾ ਬੰਦਾ ਘਰੇ ਪਹੁੰਚ ਜੇ ਮੇਲਾ ਦੇਖਣ ਤੋਂ ਬਾਅਦ ਵਿੱਚ। ਅਤੇ ਇੱਕ ਮੱਥਾ ਜ਼ਰੂਰ ਟੇਕਿਆ ਕਰੋ ਅਤੇ ਇੱਕ ਨਾਲ ਬੰਦਾ ਜ਼ਰੂਰ ਲਿਆਇਆ ਕਰੋ, ਜਾਂ ਸੂਫੀ ਬੰਦਾ ਜਿਹੜਾ ਬੰਦਾ ਸ਼ਰਾਬ ਨਹੀਂ ਪੀਂਦਾ ਹੈ ਨਾ, ਪੈਗ ਨਹੀਂ ਲਾਉਂਦਾ, ਉਹ ਬੰਦਾ ਚਾਹੇ ਨਾਲ ਲਿਆਇਆ ਕਰੋ, ਕਿਉਂਕਿ ਤੁਹਾਡੇ ਜਿਹੜੇ ਤੁਸੀਂ ਸਾਧਨਾਂ 'ਤੇ ਆਉਂਦੇ ਹੋ, ਟਰੈਕਟਰ, ਮੋਟਰਸਾਈਕਲ, ਗੱਡੀਆਂ 'ਤੇ ਆਉਂਦੇ ਹੋ, ਵੀ ਤੁਹਾਡਾ ਬੰਦਾ ਸੂਫੀ ਬੰਦਾ ਤੁਹਾਨੂੰ ਮੋੜ ਕੇ ਜਿਹੜਾ ਪਿੰਡ ਸਹੀ ਸਲਾਮਤ ਨਾਲ ਲੈ ਜਾਇਆ ਕਰੇ ਹੈ ਨਾ। ਬਾਕੀ ਕਿਹਾ ਚੁੱਕਿਆ ਭੁੱਲ ਚੁੱਕਾ ਮਾਫ ਕਰਨੀ ਅਤੇ ਗਲਤੀ ਗਲਤੀਆਂ ਨੂੰ ਮਾਫ ਕਰਨਾ। ਬਾਕੀ ਆ ਮੁੰਡੇ ਗੁਰੂਸਰ ਦੇ ਆ, ਪਾਣੀ ਦਾ ਪ੍ਰਬੰਧ ਕੀਤਾ ਹੋਇਆ ਨਾਲ, ਫਰੂਟ ਚਾਟ ਦੇ ਨਾਲ ਟੈਂਕੀ ਭਰ ਲਿਆਂਦੀ ਸੀ ਪਾਣੀ ਦੀ ਵੱਡੀ, ਅਤੇ ਕਿਉਂਕਿ ਪਾਣੀ ਦੀ ਜ਼ਰੂਰਤ ਪੈਂਦੀ ਹੈ, ਕਿਉਂਕਿ ਆਹ ਦਿਨਾਂ 'ਚ ਗਰਮੀ ਹੁੰਦੀ ਗਈ ਆ ਨੌਵੇਂ ਮਹੀਨੇ ਵਿੱਚ ਹੈ ਨਾ, ਜਿਹੜਾ ਵੀ ਚੱਲ ਰਿਹਾ। ਬਾਕੀ ਪੱਖਿਆਂ ਵਗੈਰਾ, ਟਰੈਕਟਰਾਂ ਵਗੈਰਾ ਦਾ ਪ੍ਰਬੰਧ ਦੇਖੋ ਕਿੰਨਾ ਯਾਨੀ ਕਿ ਹਰ ਇੱਕ ਥਾਂ ਦੇ ਉੱਤੇ ਕੀਤਾ ਹੋਇਆ। ਟਰੈਕਟਰਾਂ ਦੇ ਵਿੱਚ ਨਾਲ ਮਗਰ ਪੱਖੇ ਪਾਏ ਹੋਏ ਆ। ਫਿਰ ਜਦੋਂ ਸੰਗਤ ਆਉਣ ਲੱਗ ਗਈ ਦਸ ਕੁ ਵਜੇ ਨੂੰ, ਗਿਆਰਾਂ ਵਜੇ ਨੂੰ, ਤਾਂ ਨਾਲ ਦੀ ਨਾਲ ਪੱਖੇ ਚੱਲ ਪੈਣੇ ਆ ਅਤੇ ਹਰ ਵਾਰ ਚੱਲਦੇ ਵੀ ਨੇ ਅਤੇ ਹੈ ਨਾ ਇੱਦਾਂ ਕਹਿ ਸਕਦੇ ਹਾਂ। ਅਤੇ ਬਾਕੀ ਪ੍ਰਬੰਧ ਵਗੈਰਾ ਸਾਰਾ ਪੂਰਾ ਵਧੀਆ ਓਕੇ ਹੁੰਦਾ ਕੰਮ। ਅਤੇ ਭੁੱਲ ਚੁੱਕ ਫੇਰ ਮਾਫ ਕਰਨੀ, ਮੈਂ ਤੁਹਾਨੂੰ ਫੇਰ ਕਹਿ ਦਿਆਂ, ਕੁਛ ਗਲਤ ਬੋਲਿਆ ਹੋਵੇ ਤਾਂ ਮਾਫ ਕਰਨਾ। ਜਿਹੜਾ ਇਹ ਗਰਾਊਂਡ ਆ ਜੀ, ਇਹ ਸਰਕਾਰੀ ਸਕੂਲ ਦੇ ਮਗਰਲੇ ਪਾਸੇ ਆ। ਵੱਡਾ ਸਕੂਲ ਵੱਜਦਾ ਮੁੰਡਿਆਂ ਵਾਲਾ, ਪਲੱਸ ਟੂ ਤੱਕ ਸਕੂਲ ਆ, ਜਿੱਥੇ ਕਬੱਡੀ ਦੇ ਟੂਰਨਾਮੈਂਟ ਹਰ ਸਾਲ ਹੁੰਦੇ ਆ। ਅਤੇ ਉੱਥੇ ਇਹ ਗਰਾਊਂਡ ਆ ਮਗਰਲੇ ਪਾਸੇ, ਉੱਥੇ ਇਹ ਸਾਰਾ ਕੁਛ ਪ੍ਰਬੰਧ ਕੀਤਾ ਗਿਆ ਹੁੰਦਾ ਸੰਗਤਾਂ ਵੱਲੋਂ, ਜੋ ਵੀ ਇੱਥੇ ਖਾਣ ਪਾਣ ਦਾ, ਜੋ ਲੰਗਰ ਪਾਣੀ ਦਾ ਪ੍ਰਬੰਧ ਕੀਤਾ। ਬਾਕੀ ਮੂਹਰਲੀ ਸਾਈਡ ਜਗ੍ਹਾ ਬਾਬਾ ਜੀ ਦੀ ਉੱਥੇ ਬਣੀ ਹੈ ਡਾਂਗੀਆਂ ਅੱਡੇ 'ਚ, ਕਾਉਂਕੇ ਕਲਾਂ ਪਿੰਡ ਦੇ ਵਿੱਚ। ਉੱਥੇ ਵੀ ਸਾਰੇ ਤਰ੍ਹਾਂ ਦੇ ਪਕਵਾਨ, ਲੰਗਰ ਪਾਣੀ ਦਾ ਪ੍ਰਬੰਧ, ਛਬੀਲਾਂ ਦਾ ਪ੍ਰਬੰਧ, ਪਕੌੜਿਆਂ ਦਾ ਪ੍ਰਬੰਧ, ਜਲੇਬੀਆਂ ਦਾ ਪ੍ਰਬੰਧ, ਸਾਰਾ ਕੁਝ ਉੱਥੇ ਮੂਹਰੇ ਕੀਤਾ ਹੁੰਦਾ ਵਾ।